ਉਹ ਕਿੱਧਰ ਚੱਲ ਗਈ? ਲੈ ਕੇ ਲੈ ਮਗਰ ਲੈ ਕੇ ਕਿੱਧਰ ਕਿੱਧਰ ਗਈ, ਕਿੱਧਰ ਗਈ?
ਦਬਾੜਾ ਬੜੀ ਨੀ ਮੈਂ ਪੜਦੀ ਨੀ ਮੇਰੇ ਤੋਂ।
ਹੋਰ ਰੰਗ ਲੈ ਗਿਆ। ਇਹ ਥੋੜਾ ਲਾਉਂਦੀ ਹੈ ਉਹਦੇ ਵੀਡੀਓ ਲੱਗਣ।
ਬਸ ਮੂੰਹ ਚ ਪੈ ਗਈ।
ਹੋਰ ਰੰਗ ਬਣਾਈ ਰੱਖ।
ਤੇ ਮੈਂ ਹੁਣ ਲਾ ਲਾ ਇਹਦੇ ਵੀ।
ਲੈ ਗਈ। ਲੱਗੀ ਨਹੀਂ ਅੱਗੇ।
ਹਾਏ ਹਾਏ, ਤੋੜਦਾ ਸ਼ੀਸ਼ਾ।
ਅੱਗੇ ਅੱਗੇ ਨਹੀਂ ਲੱ- ਅੱਗੇ ਤੁਸੀਂ ਕੱਲ ਖੇਡੇ, ਮੇਰੇ ਨਾਲ ਨਹੀਂ ਖੇਡੇ, ਮੇਰੇ ਨਾਲ ਨਹੀਂ ਖੇਡੇ ਕੱਲ ਤੁਸੀਂ।
ਹਾਏ
ਆਪ ਸਾਰੇ ਸਾਰਿਆਂ ਨੇ ਖੇਡੀ ਮੇਰੇ ਨਾਲ, ਤੁਸੀਂ ਨਹੀਂ ਖੇਡੇ ਸਾਰੇ।
ਤੇ ਤੂੰ ਕੰਮ ਤੇ ਕਿਹਾ ਤੇ
ਭਾਬੀ।
ਰੇਲ ਚੱਕ ਲੈਂਦੇ।
ਸਾਨੂੰ ਵੀ ਦੇ।
ਨੀ ਨੀ
ਬਾ ਫੜ ਕੇ ਰੱਖ, ਫੜ ਕੇ ਰੱਖ, ਫੜ ਕੇ ਰੱਖ, ਫੜ ਕੇ ਰੱਖ, ਤਾਂ ਕਰ ਮੂੰਹ ਇਹਦਾ, ਤਾਂ ਕਰ ਮੂੰਹ। ਆ- ਆਪੇ ਆਪੇ ਵਾਲਾ ਪਿਆਰ ਨਾਲ ਐਨ ਮੂੰਹ ਤਾਂ ਕਰਤਾ।
ਹੁਣ ਵੀਡੀਓ ਬਣਾ, ਹੁਣ ਵੀ
ਨਹੀਂ, ਐਦਾਂ ਪਤਾ ਲੱਗਦਾ। ਇੱਧਰ ਕਰ ਮੂੰਹ। ਉਹ
ਸਾਡੀਆਂ ਬਣਾਉਂਦੀ ਉਹਨੇ ਦੀ ਬਣਾ।
ਹੁਣ
ਨੱਕ ਚ ਨਾ, ਨੱਕ ਚ ਨਾ ਪਾਈ, ਨੱਕ ਚ।
ਨਹੀਂ ਨਾ ਕਿ ਪਹੁੰਚਾ ਚੱਲ ਨਾ ਕਿ ਥੱਲੇ ਮੁਕਾ, ਥੱਲੇ ਮੁਕਾ।
ਨਿੱਕੀ ਨੇ।
ਆ ਇੱਧਰ ਨੂੰ ਮੈਂ ਕਰੀ ਅੱਗੇ ਕੈਮਰੇ ਕੈਮਰੇ ਮੈਂ ਫੋਕਸ ਕਰੋ ਜਲਦੀ ਤੁਹਾਨੂੰ ਕਰ।
ਅੰਮਾ।
ਉਧਰ ਉਹ ਰਹਿ ਗਈ ਮੱਝ, ਰਹਿ ਗਈ ਮੱਝ।
ਆ ਬਚੀ ਬਚਾਈ ਆ ਗਈ ਰਾਮ।
ਹਾਂਜੀ ਦੋਸਤੋ, ਆਪਾਂ ਚੱਲੇ ਆ ਮਾਸੀ ਘਰੇ, ਉਧਰ ਰੰਗ ਲਾਉਣ ਚੱਲੇ ਭਾਬੀ ਰਾਂ ਨੂੰ। ਸਾਰੇ ਮੇਰੇ ਨਾਲ ਪ- ਪੂਰੀ ਪਲਟਣ, ਪੂਰੀ ਪਲਟਣ ਮੇਰੇ ਨਾਲ ਤਿਆਰ ਹੋ ਗਈ ਰੰਗ ਲਾਉਣ ਲਈ। ਹੈਪੀ ਹੋਲੀ ਸਾਰਿਆਂ ਨੂੰ ਸਭ ਤੋਂ ਪਹਿਲਾਂ।
ਸੇਮ ਟੂ ਸਾਨੂੰ ਸਰਪ੍ਰਾਈਜ਼ ਸਰਪ੍ਰਾਈਜ਼ ਕਰੋ।
ਸਾਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਸਾਨੂੰ ਸਬਸਕ੍ਰਾਈਬ
ਸਬਸਕ੍ਰਾਈਬ ਕਰੋ, ਐਦਾਂ ਦਾ ਮਤਲਬ ਕੀ?
ਲੱਗ ਗਿਆ ਜੀ ਸਾਡੇ ਰੰਗ।
ਤੇ ਬਾਕੀ ਵਲੌਗ ਤੁਹਾਨੂੰ ਦਿਖਾਉਣੇ ਉਸੇ ਘਰੇ ਜਾ ਕੇ।
ਨਹੀਂ, ਮੈਨੂੰ ਵੀ ਦੇ ਦੇਣੀ ਤੂੰ।
ਹੈਪੀ ਹੋਲੀ। ਇਹ ਰਹਿ ਗਈ ਵਾਵਾ ਟਾਈਮ। ਹਾਂਜੀ ਦੋਸਤੋ, ਆਪਾਂ ਘਰ ਕੋ ਪਹੁੰਚ ਚੁੱਕੇ ਹਾਂ ਬਿਲਕੁਲ ਸ਼ਾਂਤੀ ਨਾਲ। ਬਸ ਚੁੱਪ ਕਰਕੇ ਆਜੋ, ਆਜੋ ਆਜੋ, ਰੁਕ ਜਾਣਾ ਉਹਨੂੰ ਯਾਰਾਂ ਦਾ। ਸ਼ਾਂਤੀ ਨਾਲ ਚੁੱਪ ਕਰਕੇ, ਬਸ ਰੌਲਾ ਨਹੀਂ ਪਾਉਣਾ।
ਸਤਿ ਸ਼੍ਰੀ ਅਕਾਲ ਭਾਬੀ।
ਲਾਉਣਾ ਮੈਂ ਰੰਗ।
ਸਤਿ ਸ਼੍ਰੀ ਅਕਾਲ। ਅਦਾਬ।
ਸਤਿ ਸ੍ਰੀ ਅਕਾਲ।
ਹੈਪੀ ਹੋਲੀ,
ਆ ਜਾਓ।
ਹੈਪੀ ਹੋਲੀ। ਕੱਲ ਮੇਰਾ ਟਾਈਮ ਨਹੀਂ ਲੱਗਾ ਬਸ। ਉਹ ਯੁਵਰਾਜ ਰਹਿ ਗਿਆ।
ਲੱਭ ਲੈ।
ਹੈਪੀ ਹੋਲੀ, ਹੈਪੀ।
ਕੰਜਰਾ।
ਮੈਂ ਰਹਿਣਾ ਹੀ ਰਹਿੰਦਾ। Thank you so much.
ਰੰਡੇ ਰਹਿ ਜੇ ਕੰਜਰਾ।
ਆਜੋ ਉਧਰ ਉਧਰ ਹੀ ਰਹਿ ਉਧਰ।
ਆਇਓ ਰੰਡੇ ਨੇ ਸਾਰਾ ਭਰਤਾ।
ਆਜੋ।
ਹੁਣ ਰੰਗ ਮੈਂ ਸਾਰਾ ਭੋਗ ਕੇ ਨਹੀਂ ਆਇਆ।
ਹੈਪੀ ਹੋਲੀ ਭਾਬੀ, ਮੈਂ ਕੱਲ ਆਇਆ ਨਹੀਂ। ਹੈਪੀ ਹੋਲੀ, ਹੈਪੀ ਹੋਲੀ। ਮੈਂ ਕੱਲ ਆਇਆ ਨਹੀਂ, ਮੈਂ ਰਹਿ ਗਿਆ। ਹੈਪੀ ਹੋਲੀ ਪੁੱਤੂ। ਉਰਿਆ ਉਹਨਾਂ ਨੂੰ ਉਹਨਾਂ ਬੈੱਡ ਤੇ ਡੁੱਲੂ, ਬੈੱਡ ਬੈੱਡ ਤੇ ਬੈੱਡ ਬੈੱਡ ਤੇ ਡੋਲ ਜਾਣਾ ਸਾਰਾ।
ਜੈਸਮੀਨ, ਤੂੰ ਕੱਲ ਆ ਗਈ ਆ?
ਉਹ ਕੁੜੀ ਉੱਠ ਪਈ, ਉਹ ਕੁੜੀ ਡਰ ਗਈ, ਸੁੱਤੀ ਪਈ। ਕੁੜੀ ਡਰ ਗਈ, ਕੁੜੀ ਡਰ ਗਈ, ਕੁੜੀ ਡਰ ਗਈ, ਕੁੜੀ ਡਰ ਗਈ। ਇੱਧਰ ਹੀ ਇੱਧਰ ਹੀ ਬਣਾ ਸਾਰੇ।
ਵੀ ਤਾਂ ਸਾਰਾ ਟੁੱਟ ਜਾਂਦੀ।
ਹੈਪੀ ਹੋਲੀ।
ਜਸਲੀਨ ਸਾੜੋ।
ਆਇਓ ਬਹਿ। ਹੁਣ ਕਹਿੰਦੀ ਆ ਜਾ ਰੰਗ ਲਵਾ ਕੇ ਆਇਓ ਬਹਿ।
ਆਇਓ।
ਇਹਨੇ ਸਾਹ ਹੀ ਨਹੀਂ ਆਉਣ ਦਿੱਤਾ।
ਉਧਰ ਮੇਰੀ ਭਾਬੀ ਆ ਚੁੱਕੀ ਇੱਧਰ। ਇੱਕ ਵਾਰੀ ਹੋਰ, one more please, one more please, one more. ਥੋੜਾ ਜਿਹਾ ਵਨ ਮੋਰ। ਉਹ ਵੀਡੀਓ ਬਣ ਰਹੀ ਇੱਧਰ, ਕਮਾਨ ਬਲੌਚ।
ਬੰਨ ਚੁੱਕ।
ਭਾਬੀ ਆ ਚੁੱਕੀ ਦੁਬਾਰਾ ਇੱਕ ਵਾਰੀ ਫੇਰ।
ਇਹਦੀ ਅੱਜ ਵਾਰੀ
ਪਚਣਾ ਨਹੀਂ। ਇੱਕ ਵਾਰੀ ਫੇਰ, ਇੱਕ ਵਾਰੀ ਹੋਰ, ਵਨ ਮੋਰ।
ਹੋਲਾ ਮਹੱਲਾ ਆ।
ਹੈਪੀ ਹੋਲੀ। ਉਧਰ ਹੈਪੀ ਹੋਲੀ ਕਰ, ਹੈਪੀ ਹੈਪੀ ਹੋਲੀ ਕਰ ਦੇ। ਆ ਇੱਧਰ ਬੋਲ ਕੇ, ਮਾੜਾ ਜਿਹਾ ਬੋਲ ਕੇ ਹੈਪੀ ਹੋਲੀ। ਹੈਪੀ ਭਾਬੀ ਕਹਿੰਦੇ ਮੇਰੇ ਮੇਰੇ ਦਿਓਰ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਨਹੀਂ, ਮੇਰੇ ਦਿਓਰ ਨੂੰ ਸਬਸਕ੍ਰਾਈਬ ਕਰ।
ਸਬਸਕ੍ਰਾਈਬ ਉਹਦੇ ਮੂੰਹ ਚ ਰੰਗ ਨਿਕਲਿਆ ਤੇ ਹੈਪੀ ਹੋਲੀ, ਹੈਪੀ ਹੋਲੀ ਕਿਵੇਂ?
ਅੱਖਾਂ 'ਚ ਪਾਤਾ ਰੰਡਿਆ।
ਇਹ ਰੰਡਾ ਕਰਕੇ ਛੱਡੋ।
ਹੈਪੀ ਹੋਲੀ ਮਾਸੜਾ।
ਭਾਈ ਜਾਂਦੀ
ਮੈਂ ਉਹ ਹੈਪੀ ਹੋਲੀ ਮਾਸੜਾ।
ਆਇਓ ਬਹਿ ਜਾਓ।
ਨੱਕ 'ਚ ਵਾੜਤਾ ਲੱਗਾ।
ਓਕੇ, ਸੀ you, bye. ਮਿਲਦੇ ਆ ਫਿਰ ਹੋਲੀ ਦੀਵਾਲੀ ਤੇ।
ਹੋਲੀ ਦੀਵਾਲੀ ਅਗਲੀ।
ਚਲੋ ਸੰਗਤੋ,
ਬਿਮਾਰੀ ਕਹਾਂ ਸੰਗ।
ਬਾਏ। ਹੈਪੀ ਹੋਲੀ।
ਆਹ ਤੇ ਕੀ ਹੋਇਆ? ਵੀਡੀਓ ਨਹੀਂ ਬਣਨ ਦਿੰਦੀਆਂ, ਅੱਗੇ ਖਲੋ ਜਾਂਦੀਆਂ। ਉਹ ਵੀਡੀਓ ਬਣਾਉਣ ਦੀ ਅੱਗੇ ਖਲੋ।
ਤੈਨੂੰ ਹਲੇ ਬਸ ਕਰਨਾ ਬਸ ਕਰ।
ਮੰਮੀ ਰਹਿ ਗਈ।
ਨਹੀਂ ਨਹੀਂ
ਹੈਪੀ ਹੋਲੀ।
ਤਾਈ ਵੀ, ਤਾਈ ਵੀ।
ਨਹੀਂ ਨਹੀਂ ਵੇਲੇ ਪੁੱਤ ਨਹੀਂ ਵੇਲੇ ਵੇਲੇ ਤਾਂ ਬਣਨਾ ਦੇ ਨਾਲ ਆ ਵਿਚਾਰੀਆਂ ਗੁੱਡੀਆਂ ਮਾਰਨੀਆਂ ਹੀ ਤੂੰ।
ਕਿਹੜਾ ਰਹਿ ਗਿਆ?
ਰੰਗ ਲਾ ਦਾ।
ਤੂੰ ਹੀ ਦੱਸਦੀ ਕਰਤੂਤਾਂ ਉਹਨਾਂ ਨੂੰ।
ਆ ਖੋਤਿਆ।
ਤੂੰ ਹੀ ਦੱਸਦੀ ਉਹਨਾਂ ਨੂੰ ਕੁੱਤੇ ਕਾ।
ਹੈਪੀ ਹੋਲੀ।
ਨਹੀਂ ਲਾਉਂਦਾ। ਚੱਲ।
ਪਿਆਰ ਦੀ ਲਾਈ।
ਮੈਨੂੰ ਪਤਾ।
ਨਾ ਨਾ, ਨਹੀਂ ਲੱਗ ਪਤਾ ਇਧਰ।
ਨਹੀਂ ਨਹੀਂ ਲਾਉਂਦਾ। ਜੇ ਮੈਂ ਲਾਉਣਾ ਤਾਂ ਫਿਰ ਲਾ ਹੀ ਦੇਣਾ।
ਹੁਣ ਇੱਕ ਵਾਰੀ ਲਾ ਲਿਆ ਕਿ ਵਾਰੀ ਵਾਰੀ ਲਾਈ ਜਾਣਾ?
ਪਿਆਰ ਨਾਲ ਜਿੰਨਾ ਮਰਜ਼ੀ ਕਰਾਂ ਜਦੋਂ ਤੂੰ ਨੱਕ ਮੂੰਹ ਚ।
ਨਹੀਂ, ਇਹਦੇ ਤਾਂ ਵਾਵਾ ਲਾਈਏ ਤੇ ਕੋਈ ਚੱਕਰ ਨਹੀਂ, ਇਹਦੇ ਕਿਹੜਾ ਇਨਫੈਕਸ਼ਨ ਹੋਣੀ।
ਆ ਚਮਲਾ।
ਕੋਈ ਨਹੀਂ ਆ।
ਆਇਆ ਆਇਆ ਆਇਆ।
ਰੀਤ।
ਹਾਏ ਹਾਏ।
ਹਾਂ, ਐ ਪਤਾ ਲੱਗਦਾ।
ਹਾਏ ਵੇ, ਤੂੰ ਤਾਂ ਸਾਹ ਗੁੰਮ ਕਰ ਦਿੰਨਾ ਅਗਲੇ ਦਾ।
ਹੈਪੀ ਹੋਲੀ। ਤਾਲੀਆਂ ਕਲੈਪਿੰਗ ਕਰਦੇ ਕਰੀ ਬੰਦੀ ਬਈ।
ਫੜ ਫੜ।
ਹੂੰ ਜੈਸਮੀਨ, ਤੂੰ ਸੜਤਾ ਜਾ ਕਰ।
ਤਾ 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 ਤਾ।
ਨਹੀਂ ਤਾਂ ਤੇਰਾ ਕੁੱਟਰ ਵਿਸਾਰ ਤੂੰ ਮਰ ਲੱਗੀ ਅੱਡੀ ਛੇਤੀ ਰੰਗ ਨਾਲ ਤੇ ਮਰ ਲੱਗ।
ਪਿਆਰ ਨਾਲ ਲਵਾ ਲਓ। ਨਹੀਂ ਭੱਜੋ ਨਾ, ਪਿਆਰ ਨਾਲ ਲਵਾ ਲਓ ਮੇਰੇ ਤੋਂ।
ਹਾਂਜੀ ਦੋਸਤੋ, ਹੋਲੀ ਆਪਾਂ ਖੇਡ ਲਈ ਹੈ ਤੇ ਇਸੇ ਨਾਲ ਆਪਣੀ ਵਲੌਗ ਦੀ ਹੈਗੀ ਸਮਾਪਤੀ ਤੇ ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ ਬਹੁਤ ਜਲਦ। See you.
ਮਾਮੀ।